ਪਿਛਲੇ ਦਿਨੀ ਐਨ ਆਰ ਆਈ ਦਿਲਬਾਗ ਗੰਗੜ ਯੂ ਐਸ ਏ ਵੱਲੋਂ ਆਪਣੇ ਬਜ਼ੁਰਗਾਂ ਬੀਬੀ ਸਵਰਗੀ ਸੰਸਾਰ ਕੌਰ, ਸਵਰਗੀ ਬਾਬੂ ਰਾਮ ਗੰਗੜ, ਸਵਰਗੀ ਅਮਰੀਕ ਚੰਦ ਗੰਗੜ ਅਤੇ ਸਵਰਗੀ ਗਿਆਨ ਚੰਦ ਦੀ ਯਾਦ ਵਿੱਚ ਕਮਾਮ ਕਲੋਨੀਆਂ ਵਿਖੇ ਜੰਜ ਘਰ ਦੀ ਉਸਾਰੀ ਲਈ ਵੱਡਾ ਬੀੜਾ ਚੁੱਕਿਆ ਹੈ ਅਤੇ ਕੰਮ ਬਹੁਤ ਤੇਜ਼ੀ ਨਾਲ ਚੱਲ ਰਿਹਾ ਹੈ। ਇਸ ਮੌਕੇ ਹਲਕਾ ਇੰਚਾਰਜ ਕੁਲਜੀਤ ਸਰਹਾਲ ਆਮ ਆਦਮੀ ਪਾਰਟੀ ਵੱਲੋਂ ਦਿਲਬਾਗ ਗੰਗੜ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਹੀ ਪੰਜਾਬ ਦੀ ਨੁਹਾਰ ਬਦਲੀ ਹੈ ਅਤੇ ਇਹਨਾਂ ਵੱਲੋਂ ਕੀਤਾ ਉਪਰਾਲਾ ਸ਼ਲਾਘਾਯੋਗ ਹੈ। ਇਸ ਮੌਕੇ ਦਿਲਬਾਗ ਗੰਗੜ ਵੱਲੋਂ ਹਲਕਾ ਇੰਚਾਰਜ ਦਾ ਸਰਪਾਉ ਦੇ ਕੇ ਸਨਮਾਨ ਕੀਤਾ। ਇਸ ਮੌਕੇ ਸਰਪੰਚ ਮਨੋਹਰ ਲਾਲ, ਮਨ- ਮਹਿੰਦਰ ਚੰਦੜ, ਚਾਲਖੋਲ ਸਾਹਿਬ ਸਿੰਘ, ਰਣਜੀਤ ਸਿੰਘ ਲੰਬੜਦਾਰ, ਅਸ਼ੋਕ ਕੁਮਾਰ, ਗੁਰਪਾਲ ਸਿੰਘ ਜੰਮੂ ਤੋਂ ਇਲਾਵਾ ਹੋਰ ਪੰਚਾਇਤ ਮੈਂਬਰ ਵੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ Eagle Eye twenty four hour channel. ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਹਨ ਔਰ ਪਿੰਡ ਦੀ ਨੁਮਾਇੰਦਗੀ ਵੀ ਇੱਕ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਕਰ ਰਹੇ ਹਨ ਬਤੌਰ ਸਰਪੰਚ। ਇਸ ਨਗਰ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਦੀ ਜਿਹੜੀ ਤੁਹਾਡੀ ਆਪਣੀ ਸਰਕਾਰ ਬਣੀ ਹੈ, ਇਸ ਵਿੱਚ ਕਿਸੇ ਕਿਸਮ ਦਾ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ ਡਿਵੈਲਪਮੈਂਟ ਦੀ, ਕਿ ਜਿੰਨੇ ਵੀ ਕੰਮ ਸਰਪੰਚ ਸਾਹਿਬ, ਪੰਚਾਇਤ ਜਾਂ ਸਾਡਾ ਯੂਨਿਟ ਆਮ ਆਦਮੀ ਪਾਰਟੀ ਦਾ ਸਰਕਾਰ ਸਿੰਘ ਤੁਸੀਂ ਲੈ ਕੇ ਆਓਗੇ, ਤੁਹਾਡੀਆਂ ਸਾਰੀਆਂ ਉਹ ਮੁਸ਼ਕਲਾਂ ਦਾ ਹੱਲ ਕਰਾਂਗੇ। ਨਾਲ ਦੀ ਨਾਲ ਪਿੰਡ ਦੀ ਡਿਵੈਲਪਮੈਂਟ ਵੀ ਬਿਨਾਂ ਕਿਸੇ ਭੇਦਭਾਵ ਦੇ ਕਰਵਾਈ ਜਾਵੇਗੀ। ਇਸ ਗੱਲ ਦਾ ਮੈਂ ਤੁਹਾਨੂੰ ਅੱਜ ਇੱਥੇ ਵਿਸ਼ਵਾਸ ਦਿਵਾਉਂਦਾ ਹਾਂ। ਜਿਵੇਂ ਕਿ ਮੇਰੇ ਤੋਂ ਪਹਿਲੇ ਕੋਪਰੀ ਸਾਹਿਬ ਨੇ ਦੱਸਿਆ ਹੈ, ਜੋ ਮੰਚ ਦਾ ਸੰਚਾਲਨ ਕਰ ਰਹੇ ਹਨ, ਕਿ ਪੰਜਾਬ ਦੇ ਵਿੱਚ ਜਾਂ ਆਪਣੇ ਦੇਸ਼ ਦੇ ਵਿੱਚ ਜਦੋਂ ਵੀ ਕੋਈ ਚੰਗਾ ਕੰਮ ਹੋਵੇ ਜਾਂ ਕੋਈ ਆਪਣੇ ਤੇ ਕਿਸੇ ਵੀ ਤਰੀਕੇ ਦੀ ਕੋਈ ਭੀੜ ਪੈਂਦੀ ਹੈ ਸਮਾਜ ਤੇ, ਸਾਡੇ ਐਨ ਆਰ ਆਈ ਵੀਰ ਹਰ ਵਕਤ ਸਾਡਾ ਸਾਥ ਦਿੰਦੇ ਹਨ। ਭਾਵੇਂ ਕਰੋਨਾ ਦਾ ਮਹਾਮਾਰੀ ਦੀ ਗੱਲ ਕਰ ਲਈਏ, ਭਾਵੇਂ ਕਿਸਾਨੀ ਅੰਦੋਲਨ ਦੀ ਗੱਲ।
ਸਾਡੇ ਇੱਕ ਪਰਿਵਾਰ ਦੇ ਵਾਂਗੂ ਅਸੀਂ ਵਿਚਰਦੇ ਰਹੇ, ਬੇਸ਼ੱਕ ਪਾਰਟੀਆਂ ਦਾ ਸਿਸਟਮ ਜਾਂ ਰਾਜਨੀਤੀ ਵਿੱਚ ਅਲੱਗ-ਅਲੱਗ ਰਹੇ ਹਾਂ, ਪਰ ਇਹਨਾਂ ਨਾਲ ਸਾਡਾ ਜਿਹੜਾ ਪਿਆਰ ਇੱਕ ਪਰਿਵਾਰਕ ਸਾਂਝ ਵਾ, ਹਮੇਸ਼ਾ ਇਹਨਾਂ ਦੇ ਨਾਲ ਟੱਚ ਰਹੇ ਜਦ ਤੋਂ ਸਰਕਾਰ ਬਣੀ ਉਸ ਤੋਂ ਪਹਿਲਾਂ ਵੀ। ਸੋ ਅੱਜ ਸਾਡੇ ਨਗਰ ਵਿੱਚ ਪਹੁੰਚੇ, ਅਸੀਂ ਧੰਨਵਾਦ ਕਰਦੇ ਹਾਂ ਕੁਲਜੀਤ ਸਿੰਘ ਸਰਹਾਲ ਜੀ, ਇਹਨਾਂ ਦੇ ਫਾਦਰ ਸਾਹਿਬ ਵੀ ਐਮਐਲਏ ਰਹੇ ਭਲੇ ਸਮਿਆਂ ਦੇ ਵਿੱਚ, ਕਿਉਂਕਿ ਰਾਜਨੀਤੀ ਜਿਹੜੀ ਔਰ ਪਿੰਡਾਂ ਦੇ ਦੁੱਖ ਦਰਦ, ਪਿੰਡਾਂ ਦੇ ਰਹਿਣ ਵਾਲੇ ਆ, ਪਿੰਡਾਂ ਦਾ ਦੁੱਖ ਦਰਦ ਸਮਝਦੇ ਆ। ਔਰ ਥੋੜਾ ਸਮਾਂ ਬਾਹਰ ਚਲ ਗਿਆ ਸੀ, ਉਸ ਤੋਂ ਪਹਿਲਾਂ ਵੀ ਮੇਰੀ ਗੱਲ ਹੁੰਦੀ ਰਹੀ ਔਰ ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਅੱਜ ਸਾਡੇ ਨਗਰ ਦੇ ਵਿੱਚ ਇਹਨਾਂ ਨੇ ਚਰਨ ਪਾਏ ਆ ਔਰ ਪਿੰਡ ਦੇ ਵਾਸਤੇ।
ਭਾਜੀ, ਅੱਜ ਦੇ ਸਮਾਗਮ ਵਿੱਚ ਤੁਸੀਂ ਆਏ ਹੋ, ਇੱਥੇ ਜੰਜ ਘਰ ਦਾ ਜਿਹੜਾ ਜੀ ਬੀੜਾ ਉਠਾਇਆ ਦਿਲਬਾਗ ਗੰਗੜ ਹੋਰਾਂ ਨੇ, ਸਰਕਾਰ ਦੀ ਤੁਹਾਡੇ ਵੱਲੋਂ ਕੀ ਆਪਾਂ ਮਦਦ ਕਰ ਰਹੇ ਹਾਂ?
ਅੱਜ ਮੈਂ ਸਭ ਤੋਂ ਪਹਿਲੇ ਤਾਂ ਆਪਣੇ ਵੀਰ ਦਿਲਬਾਗ ਗੰਗੜ ਜੀ ਦਾ, ਜੋ ਸਾਡੇ ਬਹੁਤ ਹੀ ਸਤਿਕਾਰਯੋਗ ਹਨ, ਐਨ ਆਰ ਆਈ ਵੀਰ ਹਨ, ਇਹ ਹਮੇਸ਼ਾ ਹੀ ਜਿੱਥੇ ਜਦੋਂ ਵੀ ਸਮਾਜ ਨੂੰ ਜਾਂ ਇਹਨਾਂ ਦੇ ਨਗਰ ਨੂੰ ਲੋੜ ਪਈ ਆ, ਇਹਨਾਂ ਨੇ ਹਰ ਵਕਤ ਅੱਗੇ ਹੋ ਕੇ, ਭਾਵੇਂ ਕਰੋਨਾ ਦਾ ਮਹਾਂਮਾਰੀ ਦਾ ਸਮਾਂ ਹੋਵੇ, ਭਾਵੇਂ ਕਿਸਾਨੀ ਅੰਦੋਲਨ ਹੋਵੇ, ਭਾਵੇਂ ਡਿਵੈਲਪਮੈਂਟ ਦਾ ਕੰਮ ਹੋਵੇ, ਇਹਨੇ ਹਰ ਵਕਤ ਆਪਣਾ ਯੋਗਦਾਨ ਪਾਇਆ ਹੈ। ਅੱਜ ਵੀ ਉਸ ਲੜੀ ਦੇ ਤਹਿਤ ਅੱਜ ਜੋ ਜੰਝ ਘਰ ਦਾ ਇਹਨਾਂ ਨੇ ਸ਼ੁਰੂਆਤ ਇੱਥੇ ਕੀਤੀ ਹੈ, ਉਸ ਸਮਾਗਮ ਵਿੱਚ ਅਸੀਂ ਸ਼ਿਰਕਤ ਕਰਨ ਆਏ ਸੀ ਆਪਣੇ ਸਾਥੀਆਂ ਸਮੇਤ। ਮੈਂ ਸਭ ਤੋਂ ਪਹਿਲਾਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਇਹ ਵੀ ਪਰਮ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਇਹ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਵੀ ਸਮਾਜ ਦੀ, ਆਪਣੇ ਨਗਰ ਦੀ ਬਿਹਤਰੀ ਦੇ ਲਈ ਕੰਮ ਕਰਦੇ ਰਹੇ। ਔਰ ਜਿੱਥੋਂ ਤੱਕ ਸਰਕਾਰ ਦੀ ਗੱਲ ਹੈ ਕਿ ਸਰਕਾਰੀ ਤੌਰ 'ਤੇ ਜਿੰਨ ਮੈਂ ਪਹਿਲਾਂ ਵੀ ਆਪਣੇ ਸੰਬੋਧਨ 'ਚ ਕਹਿ ਚੁੱਕਾ ਹਾਂ ਕਿ ਨਗਰ ਪ- ਕਮਾਮ ਦੇ ਲਈ, ਬੰਗਾ ਹਲਕੇ ਦੇ ਇੱਕ ਇੱਕ ਪਿੰਡ ਦੇ ਲਈ ਜਿੰਨੀਆਂ ਵੀ ਵਿਕਾਸ ਕਾਰਜ ਹਨ ਉਹ ਪੂਰੇ ਕੀਤੇ ਜਾਣ ਔਰ ਬਿਨਾਂ ਭੇਦਭਾਵ ਦੇ ਵਿਕਾਸ ਕਾਰਜ ਪੂਰੇ ਕੀਤੇ ਜਾਣਗੇ। ਔਰ ਜੋ ਅੱਜ ਇੱਥੇ ਮੌਕੇ 'ਤੇ ਹੈ ਕਿ ਆਉਣ ਵਾਲੇ ਸਮੇਂ ਵਿੱਚ ਪੰਦਰ੍ਹਵੀਂ ਵਿੱਤ ਕਮਿਸ਼ਨ ਦੀ ਗ੍ਰਾਂਟ ਵਿੱਚੋਂ ਤਿੰਨ ਲੱਖ ਰੁਪਈਆ ਨਗਰ ਪੰਜ ਕਮਾਮ ਨੂੰ ਜ਼ਰੂਰ ਦਿੱਤੇ ਜਾਣਗੇ ਜੀ।